ਪਰ ਬਹੁਤ ਜ਼ਰੂਰੀ ਹੈ ਸ਼ੈੱਡਾਂ ਦਾ ਆਰਾਮਦੇਹ ਹੋਣਾ। ਉੱਚੀਆਂ ਛੱਤਾਂ ਤੇ ਕਰਾਸ ਵੈਂਟੀਲੇਸ਼ਨ, ਭਾਵ ਆਹਮੋ ਸਾਹਮਣੇ ਬੂਹੇ ਬਾਰੀਆਂ, ਸਾਡੇ ਸ਼ੈੱਡ ਨੂੰ ਹਵਾਦਾਰ ਤੇ ਆਰਾਮਦੇਹ ਬਣਾਉਂਦੇ ਹਨ। ਪਸ਼ੂ ਨੂੰ 20 ਤੋਂ 30 ਵਰਗ ਫੁੱਟ ਛੱਤੀ ਹੋਈ ਤੇ ਇਸ ਤੋਂ 2-3 ਗੁਣਾ ਖੁੱਲ੍ਹੀ ਜਗ੍ਹਾ ਦੀ ਲੋੜ ਹੁੰਦੀ ਹੈ। ਆਮ ਤੌਰ ਤੇ ਪਸ਼ੂਆਂ ਨੂੰ ਬੰਨ੍ਹ ਕੇ ਰੱਖਿਆ ਜਾਂਦਾ ਹੈ, ਜੋ ਪਸ਼ੂ ਦੀਆਂ ਲੋੜਾਂ, ਸਿਹਤ ਤੇ ਚੰਗੇ ਉਤਪਾਦਨ ਦੇ ਅਨੁਕੂਲ ਨਹੀਂ ਹੈ। ਪਸ਼ੂ ਨੂੰ ਖੁਰਾਕ ਅਤੇ ਚੁਆਈ ਸਮੇਂ ਬੰਨ੍ਹ ਕੇ ਰੱਖਣਾ ਤੇ ਬਾਕੀ ਸਮਾਂ ਖੁੱਲ੍ਹਾ ਰੱਖਣਾ ਇੱਕ ਚੰਗਾ ਢੰਗ ਹੈ, ਜਿਸ ਨੂੰ ਸੈਮੀ ਲੂਜ਼ ਸਿਸਟਮ ਦੇ ਨਾਂ ਨਾਲ ਜਾਣਿਆ ਜਾਂਦਾ ਹੈ।